ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖੇੜਾ ਸਾਹਿਬ, ਤੁਹਾਡਾ ਵੀ ਸਵਾਗਤ ਹੈ।
ਮਿਹਰਬਾਨੀ ਜੀ।
ਖੇੜਾ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਖਬਰ ਬੜੀ ਸੁਰਖੀਆਂ ਦੇ ਵਿੱਚ ਰਹੀ ਹੈ ਕਿ ਲੋਕ ਗਾਇਕ ਬੱਬੂ ਮਾਨ ਦਾ ਨਵਾਂ ਗੀਤ ਬਲੈਕ ਦੀਵਾਲੀ ਨੂੰ ਜਿਹੜਾ ਧਾਰਮਿਕ ਰੰਗ ਦਿੱਤਾ ਜਾ ਰਿਹਾ ਹੈ, ਕੀ ਗਲਤ ਲੱਗਦਾ ਹੈ ਤੁਹਾਨੂੰ ਇਸ ਗਾਣੇ ਦੇ ਵਿੱਚ?
ਦੇਖੋ, ਗੱਲ ਹੈਗੀ ਹੈ ਕਿ ਬਲੈਕ ਦੀਵਾਲੀ ਜਿਹੜਾ ਗਾਣਾ ਮੈਂ ਸੁਣਿਆ ਔਰ ਬਹੁਤ ਚੰਗੀ ਤਰ੍ਹਾਂ ਸੁਣਿਆ।
ਹੂੰ ਹੂੰ ਅੱਛਾ ਜੀ।
ਔਰ ਮੈਨੂੰ ਨਾ ਲੱਗਾ ਕਿ ਬੱਬੂ ਮਾਨ ਦੇ ਇੱਕ ਨਵੀਂ ਸ਼ੈਲੀ ਤੇ ਨਵਾਂ ਢੰਗ, ਗਾਣਾ ਬਹੁਤ ਪਿਆਰਾ।
ਹੂੰ
ਗਾਣੇ ਦੇ ਵਿੱਚ ਕੋਈ ਗੱਲ ਇੱਦਾਂ ਦੀ ਹੈ ਨਹੀਂ ਕਿ ਜੇ ਦੀਵਾਲੀ ਨੂੰ ਕੋਈ ਕਟਾਕਸ਼ ਕੀਤਾ ਗਿਆ ਹੋਵੇ।
ਹੂੰ ਹੂੰ
ਕੋਈ ਇੱਦਾਂ ਦੀ ਗੱਲ ਨਹੀਂ ਕਿ ਜਿਹੜਾ ਮਤਲਬ ਕਿ ਧਰਮ ਦੀਆਂ ਭਾਵਨਾਵਾਂ ਵਹਿ ਗਈਆਂ ਹੋਣ।
ਹੂੰ
ਕੋਈ ਇੱਦਾਂ ਦੀ ਗੱਲ ਹੀ ਹੈ ਨਹੀਂ।
ਹੂੰ
ਗੱਲ ਹੈਗੀ ਆ ਕਿ ਅਸੀਂ ਇਹ ਆਮ ਸੋਚਦੇ ਹੁੰਦੇ ਸੀ, ਗੱਲਾਂ ਕਰਦੇ ਹਾਂ ਕਿ ਸਾਡੇ 'ਚ ਕੋਈ ਤਿਉਹਾਰ ਹੁੰਦੇ ਆ ਜਾਂ ਸਾਡੇ ਦਿਵਸ ਹੁੰਦੇ ਆ, ਜਿਹੜੇ ਸਾਡੇ ਮੁਲਾਜ਼ਮ ਲੋਕ ਆ, ਜੋ ਸਰਕਾਰਾਂ ਉਹ ਕੰਮ ਨਹੀਂ ਕਰਦੀਆਂ ਜਾਂ ਸਮਾਜ ਦੇ ਵਿੱਚ ਉਹਨਾਂ ਨੂੰ ਨਹੀਂ ਉਹ ਮਿਲਦਾ ਜਾਂ ਕਿਸੇ ਨੂੰ ਹੋਰ ਸਮਾਜਿਕ ਕਿਤੇ ਹੀਣਤਾ ਆਉਂਦੀ ਆ, ਤੇ ਫਿਰ ਉਹ ਇਹ ਕਹਿੰਦਾ ਕਿ ਮੇਰੀ ਕਦੀ ਦੀਵਾਲੀ ਹੈ ਨਾ।
ਹਾਂਜੀ, ਹੂੰ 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 ਜੀ।
ਜਦੋਂ ਸਾਡੇ ਕੋਈ ਰੋਸ ਹੁੰਦਾ ਘਰ ਦੇ ਵਿੱਚ ਜਾਂ ਸਾਡੇ ਅਫਸੋਸ ਹੁੰਦਾ, ਅਸੀਂ ਦੀਵਾਲੀ ਨਹੀਂ ਮਨਾਉਂਦੇ, ਅਸੀਂ ਲੋਹੜੀ ਨਹੀਂ ਮਨਾਉਂਦੇ, ਕੋਈ ਤਿਉਹਾਰ ਨਹੀਂ ਮਨਾਉਂਦੇ, ਠੀਕ ਹੈ ਨਾ।
ਹੂੰ ਹੂੰ ਬਿਲਕੁਲ ਸਹੀ ਗੱਲ ਹੈ, ਹਾਂਜੀ। ਹੂੰ ਕੋਈ ਵੀ ਨਹੀਂ ਤਿਉਹਾਰ ਮਨਾਉਂਦੇ।
ਇਸ ਕਰਕੇ ਉਹ ਸਾਡੇ ਕਹਿੰਦੇ ਆ, ਇੱਕ ਵਾਰੀ ਹੁੰਦਾ ਸੀਗਾ, ਮੈਂ ਅਸੀਂ ਪੜ੍ਹਦੇ ਹੁੰਦੇ ਸੀਗੇ ਤੇ ਉਹ ਗਾਣਾ ਲੋਹੜੀ ਤੇ ਚੱਲਣਾ, ਤੇ ਉਹ ਕਹਿੰਦਾ ਲੋਹੜੀ ਵਾਲੀ ਰਾਤ ਲੋਕੀ ਬਾਲਦੇ ਨੇ ਲੋਹੜੀਆਂ, ਸਾਡੀ ਕਾਹਦੀ ਲੋਹੜੀ, ਅੱਖਾਂ ਸੱਜਣ ਨੇ ਮੋੜੀਆਂ।
ਹੂੰ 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 ਹੂੰ
ਹੁਣ ਉਹ ਤਾਂ ਬੰਦਾ ਦੁਖੀ ਹੈ, ਸ਼ਿਵ ਕੁਮਾਰ ਬਟਾਲਵੀ ਰੋ ਰਿਹਾ ਵੀ ਜਦੋਂ ਮੇਰਾ ਸੱਜਣ ਹੀ, ਮੇਰਾ ਪਿਆਰਾ ਹੀ ਨਹੀਂ ਮੇਰੇ ਨਾਲ, ਤੇ ਮੈਂ ਲੋਹੜੀ ਕਿੱਥੇ ਬਾਲਾਂ, ਹਨਾ।
ਹਾਂਜੀ। ਹੂੰ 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 ਵੀ ਮੈਂ ਕਾਹਦਾ ਤਿਉਹਾਰ ਮਨਾਉਣਾ, ਹਨਾ। ਹੂੰ
ਹੁਣ ਇਹ ਦੀਵਾਲੀ ਦੇ ਗੀਤ ਵਿੱਚ ਵੀ ਇਹ ਇਹ ਗਾ ਰਿਹਾ ਵੀ ਉਹ ਕਹਿੰਦਾ ਵੀ ਗੱਲ ਹੈਗੀ ਕਿ ਮੈਂ ਤੇ ਹੁਣ ਚੰਨ ਨੂੰ ਫਿਰਾਂ ਭਾਲਦਾ, ਮੈਂ ਦੀਵੇ ਬਾਲੇ ਆ ਪਰ ਮੇਰਾ ਚੰਨ ਗਵਾਚਾ ਹੈ।
ਹੂੰ ਹਾਂਜੀ, ਹੂੰ ਹੂੰ
ਹੁਣ ਦੀਵਾਲੀ ਦੀ ਰਾਤ ਮੱਸਿਆ ਦੀ ਰਾਤ ਹੁੰਦੀ, ਮੱਸਿਆ ਰਾਤ ਹਨੇਰੀ ਹੁੰਦੀ ਆ।
ਹੂੰ
ਜੇ ਉਸ ਹਨੇਰੇ 'ਚ ਚੰਨ ਗਵਾਚ ਗਿਆ, ਜਿਹਨੂੰ ਮੁਹੱਬਤ ਕਰਦਾ ਹੈਗਾ, ਉਹ ਚਕੋਰ ਬਣਿਆ ਬੈਠਾ ਹੈਗਾ ਤੇ ਚਕੋ ਚੰਨ ਦਿਸਦਾ ਨਹੀਂਗਾ।
ਜੀ। ਹੂੰ ਹੂੰ ਹੂੰ
ਤੇ ਉਹ ਗਾਣੇ ਦਾ ਦਰਦ ਬੜਾ ਪਿਆਰਾ, ਹਨਾ, ਤੇ ਉਹਨੇ ਗਾਇਆ ਬੜਾ ਵਧੀਆ। ਤੇ ਮੈਂ ਸੋਚਾਂ ਵੀ ਯਾਰ ਇਹਦੇ ਕਿਉਂ ਲੋਕੀ ਰੌਲਾ ਪਾ ਗਿਆ ਕਿ ਇਹ ਸਾਡਾ ਧਾਰਮਿਕ ਤਿਉਹਾਰ ਸੀਗਾ।
ਹੂੰ ਹੂੰ
ਦੀਵਾਲੀ ਦਾ ਅਰਥ ਧਰਮ ਨਾਲ ਨਹੀਂ ਗਾ, ਦੀਵਾਲੀ ਦਾ ਅਰਥ ਦੀਪਮਾਲਾ ਨਾਲ ਆ।
ਹੂੰ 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 ਹੂੰ
ਤੁਸੀਂ ਆਪਣੇ ਕਿਸੇ ਆਪਣੇ ਕਿਸੇ ਖਾਸ ਲਈ ਜਦੋਂ ਆਉਂਦਾ ਤੁਸੀਂ ਤੇਲ ਚਵਾਉਂਦੇ ਹੋ, ਦੀਵੇ ਬਾਲਦੇ ਹੋ, ਤੁਸੀਂ ਬਹੁਤ ਕੁਝ ਦੀਪਮਾਲਾ ਕਰਦੇ ਹੋ, ਦੀਪਮਾਲਾ ਕਰਦੇ ਆਪਾਂ, ਹਨਾ, ਆਰਤੀ ਕਰਦੇ ਹੈਗੇ ਆ।
ਹੂੰ ਜੀ। ਹੂੰ ਜੀ।
ਮਤਲਬ ਇਹ ਗੱਲਾਂ ਵੱਖਰੀਆਂ ਹੈਗੀਆਂ।
ਹੂੰ
ਹੁਣ ਗੱਲ ਹੈਗੀ ਕਿ ਉਹ ਵੀ ਜ਼ਮਾਨਾ ਸੀ ਜਦੋਂ ਕਹਿੰਦੇ ਵੀ ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ, ਤੇ ਉਦੋਂ ਕਿਉਂ ਨਹੀਂ ਰੌਲਾ ਪਾਇਆ ਵੀ ਦੀਵਾਲੀ ਅੰਮ੍ਰਿਤਸਰ ਦੀ ਇਕੱਲੇ ਦੀ,
ਦੀਵਾਲੀ ਅੰਮ੍ਰਿਤਸਰ ਦੀ। ਹੂੰ ਹੂੰ ਜੀ।
ਹਨਾ। ਗੱਲ ਹੈਗੀ ਆ ਜਿਸ ਵਿਅਕਤੀ ਵਿਸ਼ੇਸ਼ ਨੂੰ ਆਪਣੇ ਘਰੇ ਦਾਲ ਰੋਟੀ ਖਾਂਦਾ, ਉਹਦਾ ਹਰ ਰੋਜ਼ ਦੀਵਾਲੀ ਆ।
ਹੂੰ ਹੂੰ ਹੂੰ
ਜਿਹੜਾ ਰੋਟੀਆਂ ਭੁੱਖਾ ਬੈਠਾ, ਜਿਹਨੂੰ ਮਿਲਦਾ ਹੀ ਕੁਛ ਨਹੀਂ ਗਾ, ਉਹ ਦੀਵਾਲੀ ਹੈ ਨਹੀਂ ਗੀ।
ਹੂੰ ਹੂੰ
ਉਹਨੇ ਦੀਵਾਲੀ ਨੂੰ ਕੀ ਕਰਨਾ, ਉਹਨੇ ਲੋਹੜੀ ਨੂੰ ਕਰਨਾ, ਨਾ ਵਿਸਾਖੀ ਨੂੰ ਕੀ ਕਰਨਾ, ਠੀਕ ਹੈ ਨਾ ਜੀ।
ਹੂੰ ਸਹੀ ਗੱਲ ਹੈ। ਹੂੰ
ਹੁਣ ਅਸੀਂ ਇਹਨੂੰ ਸਿਰਫ ਲੋਕਾਂ ਨੂੰ ਜਿਹੜੇ ਕੁਝ ਧਾਰਮਿਕ ਲੋਕ ਹੈ, ਫਿਰਕਾ ਫਿਰਕੂ ਰੰਗ ਦੇ ਕੇ ਅੱਗ ਲਾਉਣ ਦੀ ਕੋਸ਼ਿਸ਼ ਕਰਦੇ ਹੈਗੇ ਆ ਵੀ ਨਹੀਂ ਸਾਨੂੰ ਦੀਵਾਲੀ ਸ਼ਬਦ ਬਦਲ ਦੇਵੇ।
ਹੂੰ ਹੂੰ ਹੂੰ
ਕਿਉਂ ਬਦਲੇ ਯਾਰ?
ਹੂੰ ਹੂੰ
ਉਹਨੇ ਦੀਵਾਲੀ ਨੂੰ ਕਿਹਾ ਹੀ ਕੁਛ ਨਹੀਂ।
ਹੂੰ
ਉਹ ਤੇ ਰੋਂਦਾ ਕਿ ਦੀਵਾਲੀ ਮੈਂ ਵੀ ਮਨਾਉਣੀ ਚਾਹੁੰਦਾ, ਮੈਂ ਵੀ ਦੀਵੇ ਬਾਲਣਾ ਚਾਹੁੰਦਾ, ਪਰ ਮੇਰੀ ਦੀਵਾਲੀ ਰੁੱਸੀ ਆ, ਮੈਨੂੰ ਮੇਰਾ ਚੰਨ ਨਹੀਂ ਮਿਲਦਾ, ਹਨਾ।
ਜੀ। ਹੂੰ
ਸਾਡੇ ਨਾ ਉਹ ਧੰਮੀ ਸਾਹਿਬ ਹੈਗੇ ਆ, ਬਹੁਤ ਵਧੀਆ ਗੀਤਕਾਰ ਹੈਗੇ ਆ ਇਹਦੇ ਧੰਮੀ ਹੇਰਾਂ ਵਾਲਾ, ਤੇ ਉਹਦਾ ਇੱਕ ਗੀਤ ਹੁੰਦਾ ਸੀਗਾ ਮਤਲਬ ਚੰਨ ਦੇ ਉੱਤੇ ਵੀ ਹੁਣ ਚੰਨ ਦੀ ਭਾਲ ਕਰਦਾ, ਕਹਿੰਦਾ ਨਿੱਤ ਚੰਨ ਵਿੱਚੋਂ ਦੇਖਾਂ ਉਹਦਾ ਚੰਨ ਜਿਹਾ ਮੁੱਖ।
ਹਾਂਜੀ, ਹੂੰ ਹੂੰ ਹੂੰ
ਹੁਣ ਚੰਨ ਦੋਨੋਂ ਪਾਸੇ ਆ ਗਏ ਨਾ, ਕਹਿੰਦਾ ਨਿੱਤ ਚੰਨ ਵਿੱਚੋਂ ਦੇਖਾਂ ਉਹਦਾ ਚੰਨ ਜਿਹਾ ਮੁੱਖ, ਉਦੋਂ ਹੇਰਾਂ ਵਾਲੇ ਧੰਮੀ ਨੂੰ ਸੀ ਹੋਇਆ ਬੜਾ ਦੁੱਖ, ਜਦੋਂ ਬੱਦਲਾਂ ਨੇ ਲਕੋਇਆ ਚੰਨ ਰਾਤ ਸਾਰੀ, ਤੈਨੂੰ ਕਰ ਕਰ ਚੇਤੇ ਨਹੀਂ ਮੈਂ ਰੋਇਆ ਰਾਤ ਸਾਰੀ, ਬੁੱਗੇ ਦਾ ਗਾਣਾ ਗਾਇਆ।
ਹੂੰ ਮੁੱਖ, ਹਾਂ। ਹੂੰ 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 ਜੀ ਜੀ ਜੀ।
ਤੇ ਮੈਂ ਹੈਰਾਨ ਸੀਗਾ ਕਿ ਹੁਣ ਗੱਲ ਤੇ ਕਿ ਉਹ ਬੱਬੂ ਉੱਥੇ ਖੜਾ
ਹੂੰ ਹੂੰ ਰਹੇ ਹਨਾ।
ਰੋ ਰਿਹਾ, ਉਹ ਵਰਲਾਪ ਕਰ ਲਿਆ ਸਾਨੂੰ ਤੇ ਉਹਦੇ ਉਹਦੇ ਵਰਲਾਪ ਨਾਲ, ਉਹਦਾ ਵਰਲਾਪ ਬੱਬੂ ਤੇ ਇੱਕ ਗੱਲ ਵਾ, ਬੱਬੂ ਦਾ ਭਾਵੇਂ ਪਰਸਨ ਨਾ ਹੋਵੇ ਤੇ ਲੇਕਿਨ ਉਹ ਜਿਹੜੇ ਮੁਹੱਬਤ ਕਰਨ ਵਾਲੇ ਲੋਕ ਹੈਗੇ ਉਹਨਾਂ ਨੇ ਪਰਸਨ ਬਣਾਤਾ ਉਹਨੇ।
ਹਾਂਜੀ, ਹੂੰ
ਗਾਣਾ ਉਹਦਾ ਲੱਖਾਂ ਲੋਕਾਂ ਨੇ ਉਹ ਦੇਖ ਲਿਆ, ਇਹਦਾ ਮਤਲਬ ਲੋਕਾਂ ਨੂੰ ਪਸੰਦ ਆਇਆ। ਅਸੀਂ ਕਿਸੇ ਵੀ ਗਾਣੇ ਨੂੰ ਸੱਭਿਆਚਾਰਕ ਰੰਗ ਨਾਲ ਜੁੜੇ ਹੋਏ ਦੇਖ ਕੇ ਉਹਨੂੰ ਉਹਦੀ ਸੱਭਿਆਚਾਰਕ ਜਿਹੜੀਆਂ ਕਦਰਾਂ ਕੀਮਤਾਂ ਹੀ ਰੱਖਣੀਆਂ ਚਾਹੀਦੀਆਂ, ਉਹਨੂੰ ਧਰਮ ਦੇ ਨਾਲ ਜੋੜ ਕੇ ਜਾਂ ਸੰਪਰਦਾ ਨਾਲ ਜੋੜ ਕੇ ਉਹਨੂੰ ਘੱਟੋ ਘੱਟ ਦੀਵਾਲੀ ਨੂੰ ਨੀਵਾਂ ਨਹੀਂ ਕਰਨਾ ਚਾਹੀਦਾ।
ਹੂੰ ਸਹੀ ਗੱਲ ਹੈ।
ਜਿਹੜੇ ਅਸੀਂ ਕਿੰਤੂ ਪਰੰਤੂ ਕਰਦੇ ਹਾਂ ਨਾ, ਅਸੀਂ ਇਹਨੂੰ ਡਾਊਨ ਕਰਦੇ ਅਸੀਂ ਡਾਊਨ ਕਰਦੇ ਹਾਂ।
ਹਾਂ। ਹੂੰ
ਹੁਣ ਤੇ ਬੜਾ ਕੁਝ ਕਹਿੰਦੇ ਲੋਕੀ, ਕੱਲ ਮੈਂ ਸੁਣਦਾ ਸੀ ਕਹਿੰਦੇ ਵੀ ਉਹ ਦੀਵਾਲੀ ਇਹ ਹੈ ਹੀ ਹਿੰਦੂਆਂ ਦਾ ਤਿਉਹਾਰ, ਸਾਡਾ ਸਿੱਖਾਂ ਦਾ ਤਿਉਹਾਰ ਹੀ ਨਹੀਂ।
ਹੂੰ ਹਾਂਜੀ, ਹੂੰ
ਹਨਾ। ਮੈਂ ਨਾਂ ਨਹੀਂ ਲੈਣਾ ਉਸ ਬੇਬੀ ਦਾ ਵੀ ਤੁਸੀਂ ਕਿਉਂ ਇਦਾਂ ਕਰ ਰਹੇ ਹੋ।
ਹੂੰ
ਸਾਡੇ ਜਿਹੜੇ ਇਹ ਤਿਉਹਾਰ ਹੁੰਦੇ ਨਾ ਜੋੜਦੇ ਆ, ਹਨਾ।
ਹੂੰ
ਇਹ ਤੇ ਦੀਵਾਲੀ ਤੇ ਇਹ ਜਿਹੜਾ ਸਾਡਾ ਮਤਲਬ ਤਿਉਹਾਰ ਮਨਾਇਆ ਜਾਂਦਾ ਹੈਗਾ, ਉੱਥੇ ਕਹਿੰਦੇ ਦੀਵਾਲੀ ਨੂੰ ਆਤਿਸ਼ਬਾਜ਼ੀ ਹੁੰਦੀ ਦਰਬਾਰ ਸਾਹਿਬ, ਦੀਵਾਲੀ ਨੂੰ ਮਤਲਬ ਆਹ ਗੱਲ ਹੁੰਦੀ ਆ।
ਹਾਂਜੀ, ਹੂੰ
ਦੀਵਾਲੀ ਜੋੜੀ ਗਈ ਆ, ਦੀਵਾਲੀ ਪਹਿਲਾਂ ਮਨਾਈ ਜਾਂਦੀ ਸੀ।
ਹੂੰ
ਜਦੋਂ ਮਤਲਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਆਏ ਆ, ਹਨਾ, ਉਸ ਤੋਂ ਪਹਿਲਾਂ ਦੀਵਾਲੀ ਸੈਕੜੇ ਸਾਲ ਮਨਾਈ ਜਾਂਦੀ ਹੈ, ਹਨਾ।
ਹੂੰ ਉਹਨਾਂ ਤੋਂ ਵੀ ਪਹਿਲਾਂ ਦੀ ਹੈ,
ਉਹ ਗੁਰੂ ਕਾਲ ਤੋਂ ਮਨਾਈ ਜਾਂਦੀ ਹੈ, ਗੁਰੂ ਕਾਲ ਤੋਂ ਪਹਿਲਾਂ ਮਨਾਈ ਜਾਂਦੀ ਹੈ। ਤੇ ਤੁਸੀਂ ਇਹਨੂੰ ਜੇ ਵਖਰੇਵਾਂ ਕਰਦੇ ਆ ਵੀ ਨਹੀਂ ਸਾਡਾ ਤੇ ਹੁਣ ਇਹ ਤਿਉਹਾਰ ਵੱਖਰਾ ਹੋ ਗਿਆ, ਹਨਾ।
ਹੂੰ
ਗੱਲ ਤਿਉਹਾਰ ਵੱਖਰਾ ਨਹੀਂ, ਅਸੀਂ ਈਦ ਦੀ ਮੁਬਾਰਕ ਦੇਣੀ ਸਭ ਨੂੰ,
ਹੂੰ ਜੀ,
ਅਸੀਂ ਦੀਵਾਲੀ ਦੀ ਮੁਬਾਰਕ ਦੇਣੀ ਸਭ ਨੂੰ, ਅਸੀਂ ਜਨਮ ਅਸ਼ਟਮੀ ਤੇ ਗੁਰਪੁਰਬ ਦੀ ਮੁਬਾਰਕ ਵੀ ਦੇਣੀ ਸਭ ਨੂੰ।
ਹੂੰ ਹੂੰ
ਫਿਰ ਇਹ ਜਿਹੜੇ ਧਰਮ ਭਾਈਚਾਰਾ ਪੈਦਾ ਕਰਦੇ ਆ, ਜਦੋਂ ਕਹਿੰਦੇ ਈਦ ਉਹਨਾਂ ਦੀ ਅਸੀਂ ਨਹੀਂ ਦੇਖਣ ਕੋਲ ਲੰਘ ਜਾਣਾ, ਗੱਲ ਇਹ ਨਹੀਂ ਹੁੰਦੀ।
ਹੂੰ ਹੂੰ ਹੂੰ
ਗੱਲ ਇਹ ਹੈਗੀ ਆ ਕਿ ਸਾਨੂੰ ਸਭ ਨੂੰ ਸਰਬੱਤ ਦੇ ਭਲੇ ਗੱਲ ਕਰਨ ਲਈ ਏਕ ਪਿਤਾ ਏਕ ਸਿਆਂ ਬਾਰਕ ਬਣ ਕੇ ਕੋਈ ਨਾ ਦਿਸੇ ਬਾਹਰਾ ਜੀ ਉਹਦਾ ਸੰਕਲਪ ਲੈਣਾ ਪੈਣਾ।
ਹੂੰ ਹੂੰ ਹੂੰ
ਜੇ ਅਸੀਂ ਧਾਰਮਿਕਾਂ ਤੇ, ਜੇ ਤੁਸੀਂ ਰਾਜਨੀਤਿਕ ਗੇਮ ਖੇਡਣੀ ਹੈਗੀ ਫਿਰ ਤੁਸੀਂ ਜੋ ਮਰਜ਼ੀ ਕਰ ਲਓ, ਫਿਰ ਡਾਂਗਾ ਚਕਾਓ ਲੋਕਾਂ ਨੂੰ ਵੀ ਸਾਡਾ ਤਿਉਹਾਰ ਤਿਉਹਾਰ ਤੁਹਾਡਾ ਤਿਉਹਾਰ।
ਹੂੰ ਹੂੰ
ਮੈਂ ਤੁਹਾਨੂੰ ਉਦੋਂ ਗੱਲ ਸੁਣਾਈ ਸੀ ਮੈਂ ਬਿੱਲਾ ਤੇ ਤੇਰੀ ਆ ਮੇਰੀ ਆ।
ਹੂੰ ਜੀ ਹਾਂਜੀ। ਹੂੰ
ਗੱਲ ਤੁਸੀਂ ਇਹ ਨਾ ਵੰਡੋ, ਤੁਸੀਂ ਮਨੁੱਖਤਾ ਨਾ ਵੰਡੋ, ਤੁਸੀਂ ਮਨੁੱਖਾਂ ਨੂੰ ਨਾ ਵੰਡੋ, ਤੁਸੀਂ ਇੱਕ ਇਨਸਾਨੀਅਤ ਦਾ ਜੋ ਪੈਗਾਮ ਸਾਨੂੰ ਸਤਿਗੁਰਾਂ ਨੇ ਦਿੱਤਾ ਹੈਗਾ, ਉਸ ਪੈਗਾਮ ਨੂੰ ਜੋ ਮੁਹੰਮਦ ਸਾਹਿਬ ਨੇ ਦਿੱਤਾ ਹੈਗਾ, ਜੋ ਸਾਨੂੰ ਸ਼੍ਰੀ ਰਾਮ ਨੇ ਦਿੱਤਾ ਹੈਗਾ, ਜੋ ਕ੍ਰਿਸ਼ਨ ਨੇ ਦਿੱਤਾ ਹੈਗਾ, ਜਾਂ ਹੋਰ ਪੀਰਾਂ ਫਕੀਰਾਂ ਦਿੱਤੇ ਹੈਗੇ ਆ, ਉਹਨਾਂ ਪੈਗਾਮਾਂ ਨੂੰ ਅੱਗੇ ਲਿਜਾ ਕੇ ਜਿਹੜੀ ਭਾਈਚਾਰੇ ਦੀ ਤੰਦਾਂ ਨੂੰ ਜੋੜੋ ਤੇ ਇਹਨੂੰ ਮਜ਼ਬੂਤ ਕਰੋ, ਐਵੇਂ ਨਿੱਕੀ ਜਿਹੀ ਗੱਲ ਤੇ ਨਾ ਖੜ ਜਾਓ।
ਜੀ, ਹੂੰ, ਬਿਲਕੁਲ ਸਹੀ ਗੱਲ ਹੈ ਜੀ। ਸੋ ਬੱਬੂ ਮਾਨ ਦੇ ਗੀਤ ਬਲੈਕ ਦੀਵਾਲੀ ਨੂੰ ਧਾਰਮਿਕ ਰੰਗ ਦੇਣ ਵਾਲੀ ਇਹ ਚਰਚਾ ਨਾ ਸਿਰਫ ਕਲਾ ਦੀ ਆਜ਼ਾਦੀ ਨੂੰ ਚੁਣੌਤੀ ਦਿੰਦੀ ਹੈ, ਸਗੋਂ ਸਮਾਜ ਦੇ ਵਿੱਚ ਵੰਡ ਵੀ ਪੈਦਾ ਕਰਦੀ ਹੈ। ਸੋ ਗੀਤ ਦੇ ਬੋਲਾਂ ਅਤੇ ਥੀਮ ਨੂੰ ਵਿਆਪਕ ਤੌਰ ਦੇ ਉੱਤੇ ਸਮਝੇ ਬਿਨਾਂ ਹੀ ਸਿਰਫ ਟਾਈਟਲ ਨੂੰ ਲੈ ਕੇ ਚੁੱਕੇ ਜਾ ਰਹੇ ਵਿਵਾਦ ਬੇਲੋੜੇ ਨੇ। ਸੋ ਜੇਕਰ ਅਸੀਂ ਕਲਾ ਨੂੰ ਧਰਮ ਜਾਂ ਫਿਰ ਰਾਜਨੀਤੀ ਦੇ ਚਸ਼ਮੇ ਨਾਲ ਨਹੀਂ ਵੇਖਾਂਗੇ ਤਾਂ ਅਜਿਹੇ ਗੀਤ ਵਰਗੀਆਂ ਆਵਾਜ਼ਾਂ ਸਮਾਜ ਨੂੰ ਬਦਲਾਅ ਵੱਲ ਲੈ ਜਾਣਗੀਆਂ। ਸੋ ਮੈਨੂੰ ਲੱਗਦਾ ਹੈ ਵੀ ਵਿਵਾਦਾਂ ਨਾਲੋਂ ਵੱਧ ਗੀਤਾਂ ਦੇ ਸੁਨੇਹੇ ਨੂੰ ਅਪਣਾਈਏ ਅਤੇ ਬੱਬੂ ਮਾਨ ਵਰਗੇ ਕਲਾਕਾਰਾਂ ਨੂੰ ਵੀ ਉਹ ਆਜ਼ਾਦੀ ਦਈਏ ਜੋ ਉਹ ਸਾਡੇ ਸਮਾਜ ਨੂੰ ਅਹਿਮ ਸੁਨੇਹੇ ਦੇ ਸਕਣ। ਸੋ ਖਹਿੜਾ ਸਾਹਿਬ, ਅੱਗੇ ਇੱਕ ਹੋਰ ਸਵਾਲ ਹੈ। ਲਾਸਟ ਦੇ ਵਿੱਚ ਮੈਂ ਇਹੀ ਖਬਰ ਬੜੀ ਚਰਚਾ ਦਾ ਵਿਸ਼ਾ ਰਹੀ ਹੈ ਵੀ ਸਿੱਖ ਕੌਮ ਦੇ ਵਿੱਚ ਵੀ ਆਵਾਜ਼ ਆ ਰਹੀ ਹੈ ਕਿ ਦੀਵਾਲੀ ਜੋ ਹੈ ਉਹ ਸਿੱਖਾਂ ਦਾ ਤਿਉਹਾਰ ਨਹੀਂ ਹੈ, ਸਗੋਂ ਸਿੱਖਾਂ ਦਾ ਬੰਦੀ ਛੋੜ ਦਿਵਸ ਹੀ ਤਿਉਹਾਰ ਹੈ ਜੋ ਇਤਫਾਕਨ ਦੀਵਾਲੀ ਨੂੰ ਹੀ ਮਨਾਇਆ ਜਾਂਦਾ ਹੈ। ਸੋ ਇਹ ਨਵਾਂ ਵਿਵਾਦ ਕੀ ਪੈਦਾ ਹੋ ਗਿਆ ਹੈ? ਕੀ ਇਸ ਦੇ ਨਾਲ ਹਿੰਦੂ ਸਿੱਖ ਸੰਪਰਦਾਵਾਂ ਦੀ ਭਾਈਚਾਰਕ ਸਾਂਝ ਨੂੰ ਸੱਟ ਨਹੀਂ ਵੱਜੇਗੀ? ਕੀ ਲੱਗਦਾ ਹੈ ਤੁਹਾਨੂੰ?
ਅਸਲ ਨਾ ਗੱਲ ਦੁਬਾਰਾ ਕਰਦੇ ਹਾਂ ਆਪਾਂ ਵੀ ਇਹ ਰਾਜਨੀਤੀ ਨਹੀਂ ਮਤਲਬ ਖਤਮ ਹੋ ਗਈ ਆ ਕਿ ਮੈਂ ਅੱਗੇ ਕਈ ਵਾਰੀ ਕਹਿੰਦਾ ਜਦੋਂ ਨਾ ਧਰਮ ਰਾਜਨੀਤੀ ਜਾਊਗਾ, ਧਰਮ ਰਾਜਨੀਤੀ ਵੀ ਜਾਊਗਾ, ਰਾਜਨੀਤੀ ਸੰਵਰ ਜਾਊਗੀ, ਉਹਦਾ ਕਰੈਕਟਰ ਬਿਲਡਿੰਗ ਹੋਊਗੀ, ਉਹਦਾ ਕਿਰਦਾਰ ਬਣੂਗਾ ਤੇ ਜਦੋਂ ਰਾਜਨੀਤੀ ਧਰਮ 'ਚ ਪ੍ਰਵੇਸ਼ ਕਰਦੀ ਆ, ਉਦੋਂ ਧਰਮ ਭ੍ਰਿਸ਼ਟ ਜਾਂਦਾ, ਉਹ ਧਰਮ ਸੱਤਿਆਨਾਸ਼ ਹੁੰਦਾ।
ਜੀ।
ਹੁਣ ਗੱਲ ਹੈਗੀ ਆ ਕਿ ਜਦੋਂ ਮੈਂ ਕਿਸੇ ਬਿਆਨ ਪੜ੍ਹਦਾ ਹੈਗਾ ਕਿ ਸਾਡੇ ਕੋਲ ਮਤਲਬ ਬੰਦੀ ਛੋੜ ਹੀ ਸਾਡਾ ਦਿਵਸ ਹੈਗਾ ਦੀਵਾਲੀ ਤੇ ਦੂਜਾ ਨਹੀਂਗਾ, ਅਸੀਂ ਉਹ ਹੀ ਮਨਾਵਾਂਗੇ, ਮਨਾਉਣਾ ਚਾਹੀਦਾ, ਸਤਿਕਾਰ ਕਰਦੇ ਹਾਂ।
ਹਾਂਜੀ, ਹੂੰ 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 ਹੂੰ
ਗੱਲ ਹੈਗੀ ਆ ਕਿ ਜਦੋਂ ਬੰਦੀ ਛੋੜ ਦੀ ਗੱਲ ਕਰਦੇ ਹਾਂ, ਗੁਰੂ ਹਰਗੋਬਿੰਦ ਸਾਹਿਬ ਦੇ ਨਾਲ ਜਿਹੜੇ ਬਵੰਜਾ ਦੂਜੇ ਰਾਜੇ ਆਏ ਆ, ਉਹ ਵੀ ਪੂਰੇ ਦੇਸ਼ ਦੇ ਆ, ਉਹ ਹਿੰਦੂ ਰਾਜੇ ਆ, ਉਹ ਮੁਸਲਮਾਨ ਰਾਜੇ ਵੀ ਆ, ਹਨਾ ਤੇ ਉਹ ਦੀਵਾਲੀ ਤੋਂ ਨਾ ਉਸ ਦਿਨ ਦੀ ਸਭ ਦੀ ਬਣ ਜਾਂਦੀ ਹੈ,
ਹੂੰ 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 ਜੀ। ਉਹ ਤਾਂ ਸਾਂਝੀ ਹੋ ਗਈ। ਹਾਂਜੀ,
ਠੀਕ ਹੈ ਨਾ। ਹੁਣ ਆਪਾਂ ਇਹ ਕਿਉਂ ਕਹੀਏ ਕਿ ਜਿਹੜੇ ਜਿਹੜਿਆਂ ਦਾ ਲੜ ਫੜ ਕੇ ਜਿਨ੍ਹਾਂ ਦਾ ਪਾਰਾ ਤਾਰਾ ਹੋਇਆ,
ਹੂੰ
ਜਿਹੜੇ ਬਵੰਜਾ ਰਾਜਿਆਂ ਦਾ ਗੁਰੂ ਸਾਹਿਬ ਦੀਆਂ ਕੰਨੀਆਂ ਫੜ ਕੇ ਬਾਹਰ ਨਿਕਲੇ ਹੈਗੇ ਆ, ਤੇ ਅੱਜ ਉਹਨਾਂ ਨੂੰ ਉਹਨਾਂ ਤੋਂ ਵੱਖ ਕਰ ਦਈਏ?
ਹੂੰ
ਅਸੀਂ ਕਹੀਏ ਨਹੀਂ ਇਕੱਲੇ ਗੁਰੂ ਸਾਹਿਬ ਦਾ ਮਨਾਵਾਂਗੇ, ਬਾਕੀ ਨਹੀਂ। ਉਹ ਬਾਕੀ ਤਾਂ ਹੀ ਮਨਾਉਣਗੇ, ਉਹ ਵੀ ਗੁਰੂ ਸਾਹਿਬ ਦਾ ਮਨਾਉਂਦੇ ਆ।
ਹੂੰ ਸਹੀ ਗੱਲ ਹੈ।
ਜਿਹੜੇ ਬਾਕੀ ਰਾਜੇ ਆ, ਮਾਰਵਾੜ ਦੇ ਆ ਜਾਂ ਰਾਜਸਥਾਨ ਦੇ ਜਿੰਨੇ ਰਾਜੇ ਸੀਗੇ, ਉੱਥੇ ਦੀਵਾਲੀ ਗੁਰੂ ਹਰਗੋਬਿੰਦ ਨੂੰ ਹੀ ਸਮਰਪਿਤ ਹੈਗੀ ਆ, ਬੰਦੀ ਛੋੜ ਨੂੰ ਸਮਰਪਿਤ ਆ।
ਹੂੰ
ਹੈਨਾ। ਤੁਸੀਂ ਕਿੱਦਾਂ ਵੱਖ ਕਰ ਦੋਗੇ? ਨੌ ਨਾਲੋਂ ਮਾਸ ਵੱਖ ਨਹੀਂ ਹੁੰਦਾ।
ਹੂੰ ਹੂੰ ਹੂੰ
ਤੁਹਾਨੂੰ ਕਿਹਨੇ ਅਧਿਕਾਰ ਦਿੱਤਾ? ਤੁਸੀਂ ਆਪਣੇ ਲੈਵਲ ਤੇ ਮਨਾਈ ਜਾਓ।
ਜੀ।
ਗੱਲ ਇਹ ਨਹੀਂ ਕਿ ਇੱਥੇ ਸ਼੍ਰੀ ਰਾਮਚੰਦਰ ਜੀ ਆਏ ਆ, ਸ਼੍ਰੀ ਰਾਮਚੰਦਰ ਜੀ ਇੱਕ ਆਦਰਸ਼ ਸੀਗੇ ਰਾਜਾ।
ਹਾਂਜੀ।
ਜੇ ਉਹ ਰਾਜਾ ਆਪਣੇ ਚੌਦਾਂ ਸਾਲ ਦੇ ਬਨਵਾਸ ਤੋਂ ਕੱਟ ਕੇ ਆਏ ਹੈਗੇ ਆ, ਅੱਜ ਉਹਨਾਂ ਨੂੰ ਭਾਵੇਂ ਪ੍ਰਭੂ ਦਾ ਰਤਬਾ ਮਿਲਦਾ।
ਹੂੰ ਹੂੰ ਹਾਂਜੀ।
ਅੱਜ ਅਯੁੱਧਿਆ ਦੇ ਵਿੱਚ ਛੱਬੀ ਲੱਖ ਦੀਵੇ ਬਲਣ ਦੀ ਗੱਲ ਕੀਤੀ ਗਈ, ਰਿਕਾਰਡ ਨਵੇਂ ਰੱਖ ਰਹੇ ਆ, ਰਾਜਨੀਤਿਕ ਰਿਕਾਰਡ ਹੈਗੇ ਆ, ਗਿਨੀਜ਼ ਬੁੱਕ ਰਿਕਾਰਡ।
ਜੀ ਹਾਂਜੀ,
ਗੱਲ ਉਹ ਨਹੀਂ, ਗੱਲ ਹੈਗੀ ਆ ਕਿ ਜੋ ਵਿਚਾਰ, ਜੋ ਕਿਰਦਾਰ ਸ੍ਰੀ ਰਾਮ ਦਾ, ਉਹਦਾ ਦੀਵਾ ਕਦੋਂ ਜਗਣਾ ਸਾਡੇ ਅੰਦਰ?
ਹੂੰ
ਗੱਲ ਤੇ ਉਹ ਸਭ ਦੇ ਅੰਦਰ ਉਹ ਦੀਵਾ ਜਗੇ ਕਿ ਤੁਹਾਡਾ ਕਰੈਕਟਰ ਕੀ ਹੈ, ਤੁਹਾਡਾ ਕਿਰਦਾਰ ਚੰਗੇ ਬਾਪ ਦਾ, ਚੰਗੇ ਪੁੱਤਰ ਦਾ, ਚੰਗੇ ਪਤੀ ਦਾ, ਚੰਗੇ ਭਰਾ ਦਾ।
ਹੂੰ ਹੂੰ ਜੀ।
ਅਸੀਂ ਉਹ ਕਦੋਂ ਦੀਵੇ ਜਗਾਉਣਾ?
ਹੂੰ
ਛੱਬੀ ਲੱਖ ਦੀਵੇ ਜਗਾ ਰਹੇ ਆ ਤੁਸੀਂ, welcome ਕਰਾਓ ਤੁਸੀਂ, ਧਾਰਮਿਕ ਗੱਲ ਹੈਗੀ, ਲੇਕਿਨ ਉਹ ਛੱਬੀ ਲੱਖ ਦੀਵੇ ਜਗ ਵੀ ਪਏ ਆ।
ਹੂੰ ਹੂੰ ਅਸਲ ਦੇ ਵਿੱਚ ਹੈ ਨਾ, ਹੂੰ
ਅਸਲ ਜਗੇ ਆ। ਕੀ ਉਹ ਕਿਰਦਾਰ ਆ ਗਿਆ ਰਾਮਚੰਦਰ ਵਾਲਾ?
ਹੂੰ
ਅਸੀਂ ਉਹ ਪੈਦਾ ਕਰਨਾ ਸੀਗਾ। ਅਸਲ ਇਹਨਾਂ ਦੇ ਦਿਨਾਂ ਨੂੰ ਮਨਾਉਣ ਦਾ ਕੇਵਲ ਤੇ ਕੇਵਲ ਅਰਥ ਹੁੰਦਾ ਕਿ ਅਸੀਂ ਹਰਗੋਬਿੰਦ ਸਾਹਿਬ ਵਰਗੇ ਹੋ ਗਏ,
ਹੂੰ
ਜਿਨ੍ਹਾਂ ਦੇ ਆਸਰੇ ਬਵੰਜਾ ਹੋਰ ਤਰ ਗਏ ਸੀ।
ਹੂੰ ਸਹੀ ਗੱਲ ਹੈ, ਹਾਂਜੀ।
ਹਨਾ? ਤੁਸੀਂ ਵੱਖਰਾ ਕਿਉਂ ਕਰ ਰਹੇ ਹੋ?
ਹੂੰ
ਜਿੱਦਾਂ ਕਰਦੇ ਉਹਨਾਂ ਨੂੰ ਕਰਨਾ ਚਾਹੀਦਾ। ਮੈਨੂੰ ਨਹੀਂ ਚੰਗਾ ਲੱਗਾ ਕਿ ਉਹ ਲੋਕੀ ਫਿਰ ਕਰਨ ਲੱਗ ਪੈਂਦੇ ਆ। ਮੈਨੂੰ ਕਈ ਵਾਰ ਇਦਾਂ ਲੱਗੂ ਕਰਮ ਕਹਿਣਗੇ ਨਾ, ਗੁਰੂ ਸਾਹਿਬਾਨਾਂ ਨੇ ਨਾ ਹਿੰਦੂਆਂ ਲਈ ਆਪਣੀ ਕੁਰਬਾਨੀਆਂ ਕੀਤੀਆਂ, ਕਹਿੰਦੇ ਨਾ, ਸੁਣਿਆ ਆ ਕਈ ਫੇਸਬੁੱਕ ਤੇ।
ਹੂੰ ਹਾਂਜੀ।
ਮੈਂ ਕਹਿੰਦਾ ਨਹੀਂ ਕੀਤੀ, ਮੈਂ ਬਿਲਕੁਲ ਨਹੀਂ, ਹਿੰਦੂਆਂ ਨੇ ਨਹੀਂ ਕੀਤਾ ਕੁਛ, ਕਿਸੇ ਗੁਰੂ ਸਾਹਿਬਾਨ ਨੇ ਹਿੰਦੂਆਂ ਨੇ ਨਹੀਂ ਕੀਤਾ।
ਹੂੰ ਹੂੰ
ਗੁਰੂ ਸਾਹਿਬਾਨ ਦਾ ਅਕੀਦਾ ਸੀ ਜ਼ੁਲਮ ਤੇ ਜ਼ਾਲਮ ਦੇ ਖਿਲਾਫ,
ਹਾਂਜੀ,
ਇਨਸਾਨੀਅਤ ਦੇ ਹੱਕ 'ਚ।
ਹੂੰ
ਉਸ ਵੇਲੇ ਕਿਸੇ ਮੁਸਲਮਾਨ ਨੇ ਪੀੜਤ ਕੌਣ ਸੀ? ਹਿੰਦੂ।
ਹੂੰ
ਤੇ ਜੇ ਹਿੰਦੂਆਂ ਤੋਂ ਪੀੜਤ ਮੁਸਲਮਾਨ ਹੁੰਦੇ, ਗੁਰੂ ਸਾਹਿਬ ਕਿੱਥੇ ਕੱਢਦੇ?
ਹੂੰ
ਫਿਰ ਉਹਨੇ ਹਿੰਦੂ ਦੇ ਖਿਲਾਫ ਹੀ ਖੜਨਾ ਸੀ ਕਿਉਂਕਿ ਉੱਥੇ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਹੈਨਾ?
ਜੀ, ਨਾ ਕੋਈ ਮੁਸਲਮਾਨ। ਹੂੰ
ਗੁਰੂ ਸਾਹਿਬਾਨ ਵੱਲੋਂ ਨਾ ਕੋਈ ਹਿੰਦੂ ਆ ਨਾ ਕੋਈ ਮੁਸਲਮਾਨ ਆ। ਤੇ ਜੇ ਉਹ ਮੁਸਲਮਾਨਾਂ ਦੇ ਵਿਰੋਧੀ ਹੁੰਦੇ ਤੇ ਫਿਰ ਉੱਚ ਦਾ ਪੀਰ ਕਿੱਦਾਂ ਬਣ ਜਾਂਦੇ, ਗਨੀ ਕਾ ਨਬੀ ਖਾਨ ਦੇ, ਹਨਾ?
ਹੂੰ ਜੀ।
ਗੱਲ ਹੈਗੀ ਕਿ ਕੁਝ ਲੋਕ ਜਿਹੜੇ ਰਾਜਨੀਤਿਕ ਲੋਕ ਹੁੰਦੇ ਆ, ਜਿਹੜੇ ਉਸ ਲੈਵਲ ਤੇ ਬੈਠੇ ਸੀ, ਜਿਨ੍ਹਾਂ ਨੇ ਕੇਵਲ ਤੇ ਕੇਵਲ ਭ੍ਰਿਸ਼ਟ ਕੰਮ ਕੀਤੇ ਹੈਗੇ ਆ, ਨਿੰਦਿਆ ਉਹਨਾਂ ਦੀ ਆ, ਨਾ ਕਿ ਤੁਸੀਂ ਕਿਸੇ ਕੌਮ ਦੀ ਕਿਸੇ ਧਰਮ ਦੀ ਕਰ ਸਕਦੇ, ਨਾ ਕਿ ਸੰਪਰਦਾ ਕਰ ਸਕਦੇ, ਹਨਾ?
ਹੂੰ
ਇਸ ਕਰਕੇ ਇਹ ਜਿਹੜੇ ਤਿਉਹਾਰ ਹੈਗੇ ਆ, ਇਹ ਇਦਾਂ ਇਦਾਂ ਨਾ ਸੋਚ ਕੇ, ਸੰਕੀਰਣ ਨਾ ਹੋ ਕੇ, ਹਨਾ, ਵਸੀਹ ਹੋਈਏ, ਖੁੱਲੇ ਹੋਈਏ ਪਰ ਖੁੱਲੇ ਅਸਮਾਨ ਥੱਲੇ ਤੁਸੀਂ ਉਹ ਦਿਨ ਨੂੰ ਮਨਾਓ ਤੇ ਵੱਡੀ ਵਿਸ਼ਾਲ ਧਰਤੀ ਗ੍ਰਹਿ ਦੇ ਮਾਲਕ ਬਣੋ।
ਜੀ, ਹੂੰ ਹੂੰ
ਫਿਰ ਤੁਸੀਂ ਸਰਬੱਤ ਦੇ ਭਲੇ ਦੀ ਗੱਲ ਕਰ ਸਕਦੇ ਆ। ਫਿਰ ਜੇ ਤੁਸੀਂ ਤੁਸੀਂ ਸੰਕੀਰਣ ਹੁੰਦੇ ਆ, ਫਿਰ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ ਵੀ ਹੱਕ ਖੋਲੋਗੇ।
ਹੂੰ ਸਹੀ ਗੱਲ ਹੈ। ਹੂੰ ਸੋ ਬਿਲਕੁਲ ਜੀ, ਦੀਵਾਲੀ ਅਤੇ ਬੰਦੀ ਛੋੜ ਦਿਵਸ ਨੂੰ ਲੈ ਕੇ ਚੱਲ ਰਹੀ ਚਰਚਾ ਜੋ ਹੈ ਉਸ ਨੂੰ ਵਿਵਾਦ ਦੀ ਬਜਾਏ ਗੱਲਬਾਤ ਦਾ ਮੌਕਾ ਬਣਾਉਣਾ ਚਾਹੀਦਾ ਹੈ। ਸੋ ਇਹ ਦੋਹੇ ਤਿਉਹਾਰ ਭਾਵੇਂ ਵੱਖਰੇ ਧਾਰਮਿਕ ਅਤੇ ਇਤਿਹਾਸਿਕ ਮਹੱਤਵ ਰੱਖਦੇ ਨੇ, ਪਰ ਰੌਸ਼ਨੀ, ਖੁਸ਼ੀ ਤੇ ਏਕਤਾ ਦਾ ਸਾਂਝਾ ਸੁਨੇਹਾ ਵੀ ਦਿੰਦੇ ਨੇ। ਸੋ ਸਾਨੂੰ ਇਹਨਾਂ ਤਿਉਹਾਰਾਂ ਨੂੰ ਪਿਆਰ, ਸਤਿਕਾਰ ਅਤੇ ਸਾਂਝ ਦੇ ਜਸ਼ਨ ਵਜੋਂ ਮਨਾਉਣਾ ਚਾਹੀਦਾ ਹੈ, ਤਾਂ ਜੋ ਸਾਡੀ ਭਾਈਚਾਰਕ ਏਕਤਾ ਜੋ ਹੈ ਉਹ ਸਦਾ ਹੀ ਕਾਇਮ ਰਹੇ। ਸੋ ਖਹਿੜਾ ਸਾਹਿਬ, ਤੁਸੀਂ ਸਟੂਡੀਓ ਦੇ ਵਿੱਚ ਆਏ, ਵਧੀਆ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਵਧੀਆ ਗੱਲਾਂ ਤੁਸੀਂ ਬਹੁਤ ਵਧੀਆ ਕੀਤੀਆਂ, ਤੁਹਾਡਾ ਧੰਨਵਾਦ।
ਧੰਨਵਾਦ ਜੀ। ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਦੁਬਾਰਾ ਮਿਲਾਂਗੇ, ਨਵੇਂ ਪੱਖ ਦੇ ਮਸਲਿਆਂ ਤੇ ਗੱਲਬਾਤ ਕਰਾਂਗੇ, ਤਾਂ ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।